ਹਏ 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 ਜਿਵੇਂ ਜਿਵੇਂ ਜੋ ਹੈ ਹਏ ਹਏ ਜੰਨੇ ਪਾਣੀ ਦੀ ਮੁਸਬਾਹ ਹੱਲ ਕਰੋ ਹੱਲ ਕਰੋ ਹੱਲ ਕਰੋ ਪੀਰ ਵਾਲਾ ਗੰਗਾ ਪਾਣੀ ਸਾਫ਼ ਕਰੋ ਸਾਫ਼ ਕਰੋ ਸਾਫ਼ ਕਰੋ ਉਂਹੋਂ ਲਾ ਕਾ ਫਟਰਾ ਲਿਆ ਕਿ ਬੜੀ ਵੱਡੀ ਅਸੀਂਾਂ ਬੜੀ ਅਪੀਲ ਕੀਤੀ ਹੈ ਕਿ ਪਾਣੀ ਦਾ ਸਾਫ਼ ਕੀਤਾ ਜਾਵੇ ਕੋਈ ਸ਼ਰਾਈ ਨਹੀਂ ਹੁੰਦੀ ਅਸੀਂ ਆ ਦੇਖ ਕੇ ਚਲੇ ਜਾਂਦੇ ਹਾਂ ਪਾਣੀ ਗੰਦਾ ਪੀ ਰਹੇ ਨੇ ਸਰਕਾਰ ਨੂੰ ਬਹੁਤ ਬੁਖਾਰ ਹੋ ਰਿਹਾ ਕੋਈ ਕੰਮ ਨਹੀਂ ਰਾਜੀ ਨਹੀਂ ਤੇ ਨਹੀਂ ਆਗੇ ਯਾਰ ਜੀ ਨਿਆਣੇ ਨੇ ਮੇਰੇ ਨੂੰ ਮੁਸ਼ਕਲਾ ਰਿਹਾ ਸਾਰੇ ਨਿਆਣੇ ਦਾ ਕੋਈ ਨਾ ਹੁੰਦਾ ਸ਼ਾਂਤੀ ਮੇਰਾ ਨਾਮ 9 ਨੰਬਰ ਗਲੀ ਤੇ ਅਹੀ ਆਜ ਇਹਨਾਂ ਨੂੰ ਮੁਸ਼ਕਲਾ ਆਉਣ ਡੀਆਂ ਪਾਣੀ ਦੀਆਂ ਬਹੁਤ ਜ਼ਿਆਦਾ ਬੱਚੇ ਸਾਡੇ ਸਾਰੇ ਬਿਮਾਰ ਪਏ ਆਪ ਹੀ ਬਿਮਾਰ ਹੋ ਗਏ ਮਕਬੂਲਪੁਰਾ ਮੈਤਾ ਰੋਡ ਹਾਂਜੀ 3000 ਤਾਂ ਮੁਸ਼ਕਲ ਆ ਰਹੀ ਹੈ ਜੀ ਸਾਨੂੰ ਤੇ ਹੋ ਗਿਆ ਤਿੰਨ ਚਾਰ ਸਾਲ ਤੇ ਕੋਈ ਹੱਲ ਨਹੀਂ ਹੋਇਆ ਤੱਕ ਨਹੀਂ ਕਿਲੇ ਕੋਈ ਹੱਲ ਨਹੀਂ ਸਾਡਾ ਨਿਕਲਦਾ ਤਿੰਨ ਸਾਲ ਦਾ ਸਰਕਾਰ ਬਣੀ ਨਵੀ ਹੋ ਗਈ ਆਹੋ ਤੇ ਕੋਈ ਕੋਈ ਨਹੀਂ ਕੀਤਾ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਅਸੀਂ ਆਨੇ ਪਿਆ ਸਾਨੂੰ ਪੈਪ ਨਵੇਂ ਪਾ ਕੇ দাও ਸਾਨੂੰ ਪਾਣੀ ਸਾਫ਼ ਚਾਹੀਦਾ ਤੇ ਕੂੜੇ ਵਾਲੇ ਨੂੰ ਵੀ ਕਹੋ ਵੀ ਕੂੜਾ ਰੋਜ਼ ਖੜਨ ਆਹੋ ਮਸਲਾ ਹੈ ਅਗਲਾ ਤਾਂ ਰਸਤਾ ਪਕੀਏਗੇ ਅਹੀਂ ਫੇਰ ਤਰ ਨਾਲਾਵਾਂਗੇ ਸਾਰੇ ਇੱਕ ਤੇ ਨਹੀਂ ਸਾਰੇ ਤੇ ਹੀ ਕਾ ਕੀ ਮੁਸ਼ਕਲ ਆ ਰਹੀ ਹੈ ਮੇਰਾ ਨਾਮ ਚਰਪਚੀਤ ਆ ਮੁਸ਼ਕਲ ਸਾਨੂੰ ਇਹ ਆ ਰਹੀ ਆ ਪਾਣੀ ਗੰਦਾ ਬਹੁਤ ਆ ਰਿਹਾ 6 ਮਹੀਨਿਆਂ ਤੋਂ ਚੱਲੇ ਨਾ ਸਾਡੀਆਂ ਗਲੀਆਂ ਵਿੱਚ ਕੂੜਾ ਚੁੱਕਿਆ ਜਾ ਰਿਹਾ ਗਲਤੀ ਫੈਲੀ ਹੋਈ ਆ ਬੱਚੇ ਸਾਡੇ ਬਿਮਾਰ ਆ ਖਾਰਜ ਹੋਈ ਆ ਫੰਸੀ ਪੋੜੇ ਹੋਈ ਆ ਅਸੀਂ ਆ ਵੀ ਬਿਮਾਰ ਆ ਖਾਂਸੀ ਬਹੁਤ ਆ ਰਹੀ ਆ ਸਾਨੂੰ ਜਿ ਕੰਮ ਹੋਇਆ ਲੂਜ ウォਟਰ ਲੱਗੇ ਆ ਸਰਕਾਰ ਨੂੰ ਇਸ ਵਾਰੇ ਤੁਹਾਡੇ ਵੱਲੋਂ ਕੰਪਲੀਟ ਦਿੱਤੀ ਗਈ ਹੈ ਹਾਂਜੀ ਤੇ ਕੋਈ ਹੱਲ ਹੋਇਆ ਇਹ ਤੱਕ ਕਿ ਨਹੀਂ ਨਹੀਂ ਕੋਈ ਹੱਲ ਨਹੀਂ ਹੋਇਆ ਸਾਡਾ ਹੱਲ ਅਸੀਂ ਇਹ ਮੰਗ ਕਰਦੇ ਆ ਪਾ ਕੇ ਦੋ ਪਾਣੀ ਦਿੱਤਾ ਜਾਏ ਸਾਨੂੰ ਸਾਫ਼ ਸਾਨੂੰ ਪਾਣੀ ਚਾਹੀਦਾ ਅਸੀਂ ਧਰਨਾ ਲਾਵਾਂਗੇ ਧਰਨਾ ਲਾਵਾਂਗੇ ਮੈਂ ਜੀ ਮਖਬੂਲਪੁਰ ਵਿੱਚ ਰਹਿਣ ਮਲਾ ਆ ਤੇ ਨਾਮ ਮੇਰਾ ਹਣੀ ਸਿੰਘ ਆ ਤੇ ਸਾਡੇ ਇਲਾਕੇ ਤੋਂ 6 ਮਹੀਨੇ ਤੋਂ ਮੁਸ਼ਕਲ ਆ ਰਹੀ ਆ ਗੰਦਾ ਪਾਣੀ ਬਹੁਤ ਆ ਰਿਹਾ ਪੀਣ ਵਾਲਾ ਪਾਣੀ ਸਾਫ਼ ਨਹੀਂ ਹੈਗਾ ਸਾਡੇ ਬੱਚੇ ਬਿਮਾਰ ਹੋਏ ਬਜ਼ੁਰਗ ਬਿਮਾਰ ਹੋ ਰਹੇ ਤੇ ਨੌਜਵਾਨ ਪੀੜ੍ਹੀ ਸਾਰੀ ਬਿਮਾਰ ਹੋ ਰਹੀ ਹੈ ਜਿਹੜੀ ਕਿ ਮਕਬੂਲਪੁਰੇ ਰਹਿੰਦੀ ਹੈ ਤੇ ਮੈਂ ਚਾਹਨਾ ਵੀ ਇਸ ਇਸ ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾਵੇ ਤੇ ਸਾਡਾ ਪਾਣੀ ਸਾਫ਼ ਕੀਤਾ ਜਾਵੇ ਜੋ ਕਿ ਸਾਰੇ ਮਹੱਲਾ ਵਾਸੀ ਰਾਜੀ ਖੁਸ਼ੀ ਰਹਿ ਸਕਣ ਸਾਡੇ ਬੱਚਿਆਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਕਿਉਂਕਿ ਉਹਨਾਂ ਦੀ ਸਕਿਨ ਜਿਹੜੀ ਸਾਰੀ ਖਰਾਬ ਹੋ ਚੁੱਕੀ ਹੈ ਇਸ ਮਾਮਲੇ ਦੇ ਵਿੱਚ ਸਾਡੀ ਕਿਸੇ ਅਫਸਰ ਨਾਲ ਕੋਈ ਗੱਲਬਾਤ ਨਹੀਂ ਹੋਈ ਅਸੀਂ ਆਪਣੇ ਕਾਉਂਸਲਰ ਸਾਹਿਬ ਗੋਲਦੀ ਸਾਹਿਬ ਕੋ ਵੀ ਗਏ ਸਾਂ ਲੇਕਿਨ ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਤੇ ਨਾ ਹੀ ਕੋਈ ਸਾਡੇ ਕੋਲ ਚੁਣਿੰਦਾ ਨੁਮਾਇਦਾ ਆਇਆ ਹੋਇਆ ਕੋਈ ਪ੍ਰਸ਼ਾਸਨ ਕੋਲ ਸਾਡੀ ਇਹੀ ਮੰਗ ਹੈ ਕਿ ਸਾਡਾ ਪੀਣ ਵਾਲਾ ਪਾਣੀ ਸਾਫ਼ ਕੀਤਾ ਜਾਵੇ ਨਹੀਂ ਤੇ ਅਸੀਂ ਰੋਡ ਜਾਮ ਕਰਾਂਗੇ ਸਾਡਾ ਮਕਬੂਲਪੁਰਾ ਸਾਰਾ ਰੋਡ ਜਾਮ ਹੋਏਗਾ ਤੇ ਪਲੀਜ਼ ਇਸ ਦੀ ਪੂਰੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ ਇਹ ਦਾਅਵਿਆਂ ਦੇ ਵਿੱਚ ਇਸ ਕਰਕੇ ਰਹਿ ਗਿਆ ਕਿਉਂਕਿ ਅਸੀਂ ਉਹਨਾਂ ਦੇ ਵਿਸ਼ਵਾਸ ਕਰਕੇ ਅਸੀਂ ਉਹਨਾਂ ਨੂੰ ਵੋਟਾਂ ਪਾਈਆਂ ਤੇ ਬਾਅਦ ਵਿੱਚ ਸਾਡੀ ਹੁਣ ਵੋਟਾਂ ਲੈ ਕੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਅਸੀਂ ਬੜਿਆਂ ਦੇ ਕੋਲ ਧੱਕੇ ਖਾ ਲਏ ਆ ਅਹੀਂ ਲਿਖਤੀ ਵੀ ਦੇ ਚੁੱਕੇ ਆਂ ਬਲਕਿ ਨਾ ਡੀ ਪਾਣੀ ਦੀ ਸਮੱਸਿਆ ਹੋ ਨਹੀਂ ਰਹੀ ਹੱਲ ਦਿਨਾਂ ਦਾ ਟਾਈਮ ਦੇ ਰਹੇ ਆਂ ਅਗਰ ਸਾਡਾ ਪਾਣੀ ਸਾਫ ਨਹੀਂ ਹੋਇਆ ਤੇ ਅਹੀਂ ਸਾਰਾ ਰੋਡ ਜਾਮ ਕਰਾਂਗੇ ਮਕਬੂਲਪੁਰਾ ਸਾਰਾ ਰੋੜਾਂ ਤੇ ਆਏਗਾ ਤੇ ਸਾਰੇ ਲੋਕ ਬਾਹਰ ਨਿਕਲ ਕੇ ਇਹੀ ਨਾਰਾ ਲਾਣਗੇ ਪੰਜਾਬ ਸਰਕਾਰ ਮਰਦਾਬਾ ਪੰਜਾਬ ਸਰਕਾਰ ਮਰਦਾਬਾ ਇਸ ਇਲਾਕੇ ਤੇ ਸਨੀਕੋ ਕੀ ਕਰੇਗਾ ਪਹਿਲਾਂ ਦਾ ਸਭ ਤੋਂ ਪਹਿਲਾਂ ਸ੍ਰੀ ਵਹਿਗੂ ਜੀ ਖਾਲਸਾ ਸ੍ਰੀ ਵਹਿਗੂ ਜੀ ਫਤਿਹ ਜੈ ਭੀਮ ਜੈ ਸਰਵਧਾਨ ਦਾਸ ਗੁਰदयाल ਸਿੰਘ ਕਲਿਆਣ ਆਲ ਇੰਡੀਆ ਸ਼ਡੂਲ ਕਾਸਟ ਫੈਡਰੇਸ਼ਨ ਪੰਜਾਬ ਦਾ ਸੇਵਾਦਾਰ ਆ ਮੈਂ ਇਹੀ ਬੇਨਤੀ ਕਰਨੀ ਚਾਹਣਾ ਪੰਜਾਬ ਸਰਕਾਰ ਨੂੰ ਹਲਕਾ ਵਿਧਾਇਕ ਨੂੰ ਤੇ ਜੋ ਸਾਡੇ ਸ਼ਹਿਰ ਦੇ ਮੇਅਰ ਨੇ ਮੋਤੀ ਭਟ ਗਿਆ ਜੀ ਮੇਅਰ ਸਾਹਿਬ ਪਹਿਲੋਂ ਜਿੱਥੇ ਵੀ ਕਿਤੇ ਜਾਂਦੇ ਸੀਗੇ ਜਿਤਨਾ ਪਰਿਵਾਰਾਂ ਇਲਾਕਿਆਂ ਇਹ ਰਹਿੰਦੇ ਸੀਗੇ ਉਹ ਕਹਿੰਦੇ ਸੀਗੇ ਤੁਸੀਂ ਕਿ ਸਾਡਾ ਮੇਅਰ ਨਹੀਂ ਆ ਘਰ ਪੇਹ ਨਹੀਂ ਬਣੀ ਹੋਂਤੇਕਾਰ ਪੈ ਨੂੰ ਬਣ ਗਈ ਮੇਹਰ ਬਣ ਗਿਆ ਕਿਸ ਤਰ੍ਹਾਂ ਬਣ ਗਿਆ ਨਹੀਂ ਬਣ ਗਿਆ ਜਨਤਾ ਵੀ ਜਾਣਦੀ ਤੁਸੀਂ ਵੀ ਜਾਣਦੇ ਹੋ ਲੇਕਿਨ ਇਹ ਆਪਾਂ ਵਿਕਾਸ ਦੇ ਬੜੇ ਬੜੇ ਦਾਅਵੇ ਕਰਦੇ ਆ ਇਹ ਵਿਕਾਸ ਇਹ ਹੁੰਦਾ ਵਾ ਕਿ ਗੁਰੂ ਨਗਰੀ ਦੇ ਵਿੱਚ ਰਹਿਣ ਵਾਲੇ ਇਨਸਾਨਾਂ ਨੂੰ ਇੱਕ ਆਪਾਂ ਹੋਰ ਤੇ ਕੁਝ ਨਹੀਂ ਦੇ ਸਕਦੇ ਪਾਣੀ ਪੀਣ ਵਾਲੇ ਦੁਕਾਨਾਂ ਨੂੰ ਸਾਫ ਸੁਥਰਾ ਦੀਏ ਜਿਸ ਦੇ ਨਾਲ ਕਿਉਂਕਿ ਪਾਣੀ ਇੱਕ ਜੀਵਨ ਆ ਜੋ ਸਭ ਨੂੰ ਹੀ ਜ਼ਰੂਰਤ ਇਸ ਦੀ ਤੇ ਆਪਾਂ ਪਾਣੀ ਸਾਫ ਦੀਏ ਜਿਸ ਦੇ ਨਾਲ ਕੋਈ ਬਿਮਾਰੀ ਨਾ ਲੱਗੇ ਬੱਚੇ ਵਧੀਆ ਰਹਿਣ ਸਿਹਤ ਸਹੂਲਤਾਂ ਨੂੰ ਮਿਲਣ ਔਰ ਦਾੜਨਾ ਕੋ ਜਿਹੜੀਆਂ ਇੰਨੀਆਂ ਪੀੜਾਂ ਪੈਂਦੀਆਂ ਵਾ ਸਕਿਨ ਦੇ ਨੁਕਸ ਪੈਂਦੇ ਆਗੇ ਕਿ ਇਹਨੂੰ ਹਾਰਦਾ ਪੈਂਦਾ ਇਨਫੈਕਸ਼ਨ ਹੁੰਦੀਆਂ ਉਹਦੇ ਤੋਂ ਇਹ ਲੋਕ ਜਿਲ ਨਿਯਾਜ਼ ਪਾ ਸਕਣ ਮੇਰੀ ਬੇਨਤੀ ਤੁਹਾਨੂੰ ਕਿ ਜਲਤੋ ਜਲਦ ਇਸ ਪਾਣੀ ਦੀ ਸਮੱਸਿਆ ਦਾ ਹੱਲ ਕਰੋ ਨਾਲ ਸੀਵਰੇਜ ਜਿਹੜੇ ਅਗੇ ਇੱਥੇ ਬਲਾਕ ਪਏ ਅਗੇ ਉਹਨਾਂ ਨੂੰ ਚੰਗੀ ਤਰ੍ਹਾਂ ਸਫਾਈ ਕਰਾ ਕੇ ਚਾਲੂ ਕਰਾਓ ਔਰ ਇਸ ਇਲਾਕੇ ਦੀਆਂ ਹੋਰ ਬੜੀਆਂ ਮੁਸ਼ਕਲਾਂ ਵਾ ਕੂੜੇ ਦੀਆਂ ਮੁਸ਼ਕਲਾਂ ਵਾ ਜਿਤਨਾ ਕੂੜੇ ਦੀਆਂ ਗੱਡੀਆਂ ਤੁਸੀਂ ਕਹਿੰਦੇ ਸੀ ਭੇਜ ਦੇ ਇੱਕ ਗੱਡੀ ਨੂੰ ਤਿੰਨ ਤਿੰਨ ਵਾਟਾਂ ਭੇਜ ਦੇ ਜੇ ਦੋ ਦੋ ਤਿੰਨ ਤਿੰਨ ਬਾਅਦ ਗੱਡੀ ਵਰਦੀ ਆ ਕੀ ਕਾਰਪੋਰੇਟ ਕੋ ਪੈਸੇ ਨਹੀਂ ਹੈਗੇ ਪੰਜਾਬ ਸਰਕਾਰ ਕੋ ਬਜਟ ਨਹੀਂ ਹੈਗਾ ਜਾਂ ਜਿਹੜੀ ਕੰਪਨੀ ਹੈਗੀ ਜਿਹਨੂੰ ਠੇਕਾ ਦਿੱਤਾ ਉਹਦੀਆਂ ਗੱਡੀਆਂ ਕਿੱਥੇ ਜਾਂਦੀਆਂ ਕਿ ਜਾਂ ਸਰਕਾਰ ਉਹਨਾਂ ਨੂੰ ਪੈਸੇ ਨਹੀਂ ਪੇ ਕਰ ਰਹੀ ਫਿਰ ਜੋ ਉਹਨਾਂ ਨੇ ਕੀਤਾ ਤਾਂ ਉਹ ਗੱਡੀਆਂ ਨਹੀਂ ਭੇਜਦੇ ਲੇਕਿਨ ਉਹਨਾਂ ਸਮੱਸਿਆ ਦਾ ਹੱਲ ਸਰਕਾਰ ਨੇ ਕਰਨਾ ਤੇ ਮੁਸ਼ਕਲਾਂ ਦਾ ਸਾਹਮਣਾ ਕਿਹਨੂੰ ਕਰਨਾ ਪੈਂਦਾ ਆਮ ਜਨਤਾ ਨੂੰ ਹੁਣ ਜਿੰਨਾ ਵੀਰਾਂ ਨੇ 4 ਦਿਨ ਦਾ ਕਿਹਾ ਵਾ ਕੱਲ ਦੀ ਧੜੀਵੇਂ ਜੇ ਕੋਈ ਆਗੇ ਤਨੇ ਤੇ ਅਸੀਂ ਆਪਣੀ ਸੰਸਥਾ ਲੋ ਸਾਡੇ ਪ੍ਰਧਾਨ ਜੀ ਖਲੋਤੇ ਜਗਦੀਸ਼ ਕੁਮਾਰ ਜੱਗੂ ਜੀ ਜਾਲ ਇੰਡੀਆ ਦੇ ਫੈਡਰੇਸ਼ਨ ਦੇ ਨਾਲ ਤਰਸੀਮ ਜੀ ਮਈਆ ਜੀ ਬਿੱਲਾ ਵੀਰ ਜੀ ਸੋਨੂ ਜੀ ਬਾਬਾ ਜੀ ਖਲੋਤੇ ਹੋਰ ਸਾਡੀਆਂ ਭੈਣਾਂ ਖਲੋਤੀਆਂ ਇਹ ਜਿਲਾਵਾ ਮੰਗਲਵਾਰ ਫਿਰ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ ਇੱਕ ਮੰਗ ਪੱਤਰ ਦਾਂਗੇ ਤੇ ਜਿਹੜਾ ਸੋਮਵਾਰ ਆ ਰਿਹਾ ਵਾ ਅਗਲਾ ਫਿਰ ਇਹ ਰੋਡ ਜਾਮ ਕਰਾਂਗੇ ਭਾਵੇਂ ਅਸੀਂ ਭੰਡਾਰੀ ਪੁਲ ਕਰੀਏ ਭਾਵੇਂ ਮਫੂਲਪੁਰਾ ਤੇ ਜਾਲਫਾ ਮੋਲ ਕਿਤਨਾ ਕਿਤੇ ਅਸੀਂ ਜਾਮ ਜ਼ਰੂਰ ਤਗੜਾ ਲਾਵਾਂਗੇ ਰੋਸ ਪ੍ਰਦਰਸ਼ਨ ਕਰਾਂਗੇ ਜਿਹੜੀ ਕੁੰਭ ਕਰਨ ਦੀ ਨਹੀਂ ਸੁੱਤੀ ਸਰਕਾਰ ਤੇ ਸਬੰਧਤ ਅਧਿਕਾਰੀ ਆ ਇਹਨਾਂ ਵਿਭਾਗਾਂ ਨਾਲ ਉਹਨਾਂ ਨੂੰ ਏਸੀ ਕਮਰਿਆਂ ਵਿੱਚ ਕੱਢ ਕੇ ਤੇ ਬਾਹਰ ਸੰਗਤ ਦੇ ਵਿੱਚ ਲਿਆਵਾਂਗੇ ਵੀ ਆ ਪਾਣੀ ਆਣ ਕੇ ਤੁਸੀਂ ਪੀ ਕੇ ਵੇਖੋ ਕਿ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜੀ ਵੇਖੋ ਜੇ ਪਿੱਛੇ ਦਿੱਲੀ 'ਚ ਵੀ ਕਹਿੰਦੇ ਸੀਗੇ ਵੀ ਅਸੀਂ ਆਮ ਲੋਕਾਂ ਨਾਲ ਉਹ ਵੇਖਿਆ ਜਮਨਾ ਦਾ ਕੀ ਹਾਲ ਸੀ ਐਦਕੀ ਲੋਕਾਂ ਨੇ ਉੱਥੇ ਸਫਕ ਸੁਖਾਤਾ ਨਾ ਹੁਣ ਐਦਕੀ ਪੰਜਾਬ 'ਚ ਇਹਨਾਂ ਨੂੰ ਸੁਖਾ ਦਣਾ ਜੋ ਹਾਲਾਤ ਇਹਨਾਂ ਦੇ ਐਵੇਂ ਸਿਆਸੀ ਤੌਰ ਤੇ ਨਹੀਂ ਆਪਣੀ ਸੰਸਥਾ ਲੋਕ ਕਹਿ ਰਹੇ ਆ ਮੈਂ ਜੀ ਆਲ ਇੰਡੀਆ ਸ਼ਡਿਊਲ ਕਾਰਡ ਫੈਡਰੇਸ਼ਨ ਦਾ ਮੈਂ ਜ਼ਾਸਤੀ ਪ੍ਰਧਾਨ ਆ ਮੈਨੂੰ ਇਸ ਇਲਾਕੇ ਆਨੇ ਨੇ ਬੁਲਾਇਆ ਪਹਿਲੇ ਵੀ ਮੈਂ ਬੜੀ ਬਾਰੀ ਆਉਂਦਾ ਰਿਹਾ ਤੇ ਇਹਨਾਂ ਦੀਆਂ ਕਈ ਮੁਸ਼ਕਲਾਂ ਮੈਂ ਹੱਲ ਕੀਤੀਆਂ ਤੇ ਹੁਣ ਵੀ ਇਹਨਾਂ ਨੇ ਬੁਲਾਇਆ ਸਾਨੂੰ ਉਹਦੇ ਸੀਵਰੇਜ ਦਾ ਜਿਹੜਾ ਇੱਥੇ ਬੜਾ ਬੁਰਾ ਹਾਲ ਐ ਸਫਾਈ ਦਾ ਬੜਾ ਬੁਰਾ ਹਾਲ ਐ ਪਾਣੀ ਆ ਪੀਣ ਵਾਲਾ ਉਹ ਬੜਾ ਗੰਦਾ ਆ ਰਿਹਾ ਇਹ ਪਾਣੀ ਜਿਹੜਾ ਗੰਦਾ ਦੇਖੋ ਆ ਰਿਹਾ ਪਾਣੀ ਦੀ ਹਰ ਕਿਸੇ ਨੂੰ ਲੋੜ ਹੁੰਦੀ ਆ ਇਹ ਪਾਣੀ ਨਾਲ ਹੀ ਸਾਰਾ ਜੀਵਨ ਹੁੰਦਾ ਤੇ ਪਾਣੀ ਜੇ ਇਹ ਗੰਦਾ ਪੀਵਾਂਗੇ ਤੇ ਉਰੇ ਬੱਚਾ ਜਿਹੜਾ ਪਾਣੀ ਆ ਸਾਰਾ ਇਹ ਗੰਦਾ ਆ ਰਿਹਾ ਪੀਣ ਵਾਲਾ ਬੱਚੇ ਬਿਮਾਰ ਹੋ ਰਹੇ ਨੇ ਹਾਂ ਬੱਚਿਆਂ ਦੀ ਸਕਿਨ ਖਰਾਬ ਹੋ ਰਹੀ ਆ ਇਹ ਕੌਣ ਜ਼ਿੰਮੇਵਾਰ ਹੈ ਇਹ ਜਾਂ ਦੇ ਇਥੋਂ ਦਾ ਕਾਉਂਸਲਰ ਆ ਜਿਹੜਾ ਇੱਕ ਗੋਡੀ ਬਣਿਆ ਤੇ ਜਾਂ ਫਿਰ ਐਮ ਐਲ ਏ ਆ ਤੇ ਪੰਜਾਬ ਸਰਕਾਰ ਆ ਪੰਜਾਬ ਸਰਕਾਰ ਦੇਖੋ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀਆਂ ਫੋਟੋ ਤੇ ਲਾਤੀ ਉਹਨਾਂ ਦੇ ਦਫਤਰਾਂ ਦੇ ਵਿੱਚ ਮਰ ਲੇਕਿਨ ਉਹਨਾਂ ਨੇ ਕਿਹਾ ਸੀ ਵੀ ਡਾਕਟਰ ਅੰਬੇਦਕਰ ਦੀ ਫੋਟੋ ਲਾ ਕੇ ਦਲ ਤਾਂ ਨਾ ਬੜਾ ਕੰਮ ਕਰਾਂਗੇ ਮਰ ਲੇਕਿਨ ਅਸੀਂ ਜਿੱਥੇ ਵੀ ਜਾਂਦੇ ਹਾਂ ਉੱਥੇ ਦਲਿਤ ਸਮਾਜ ਦੇ ਹਰ ਇਲਾਕੇ ਦਾ ਬੁਰਾ ਹਾਲ ਹੈ ਕੋਈ ਵੀ ਕੰਮ ਨਹੀਂ ਕਰਦਾ ਨਾ ਕੋਈ ਇਹਨਾਂ ਦਾ ਐਮ.ਐਲ.ਏ ਕੰਮ ਕਰਦਾ ਨਾ ਕੋਈ ਕਾਉਂਸਲਰ ਕੰਮ ਕਰਦਾ ਇਹਨਾਂ ਦਾ ਮੇਰ ਵੀ ਬਣਿਆ ਉਹ ਵੀ ਐਡਾ ਨਕਮਾ ਮੇਰ ਬਣ ਗਿਆ ਵਾ ਕਿ ਉਹ ਉਹਨੂੰ ਇਹਨਾਂ ਨੂੰ ਪਤਾ ਲੱਗਦਾ ਕਿ ਮੈਂ ਕਿਹੜੇ ਲੱਗੇ ਕਿ ਕਿਸੇ ਦਾ ਕੀ ਹਾਲ ਹੈ ਕੀ ਨਹੀਂ ਇਹਨੇ ਕਾਉਂਸਲਰ ਵੀ ਨਕਮਾ ਮੇਰ ਵੀ ਇਹਨਾਂ ਦਾ ਨਾਮਾ ਜਿਹੜਾ ਇਹਨਾਂ ਦਾ ਮੁੱਖ ਮੰਤਰੀ ਆ ਉਹਦੇ ਸਾਰਾ ਤੁਸੀਂ ਜਾਣਦੇ ਹੋ ਵੀ ਮੀਡੀਅਨ ਕਰਦਾ ਤੋਂ ਕਮੀਡੀਅਨ ਸਾਰੀ ਦਿਹਾੜੀ ਉਹਨ ਦੱਸੋ ਉਹਨੂੰ ਐਣਗਾ ਪਾ ਕੇ ਬੜਾ ਸ਼ੌਂਕ ਆ ਗਿਆ ਵੀ ਐਣਗਾ ਲਾਉਂਦਾ ਵੀ ਐਣਗਾ ਲਾ ਕੇ ਸਪੀਜਾਂ ਕਰਦਾ ਵੀ ਉਹ ਰਾਤ ਨੂੰ ਸ਼ਰਾਬ ਪੀ ਲੈਂਦਾ ਸ਼ਰਾਬ ਪੀ ਕੇ ਤੁਹਾਨੂੰ ਪਤਾ ਹੀ ਆ ਬੰਦੇ ਦੀਆਂ ਅੱਖਾਂ ਕਾਇਵਰੀਆਂ ਹੋ ਜਾਂਦੀਆਂ ਉਹ ਉਹਨੂੰ ਸ਼ਰਾਬ ਪੀ ਕੇ ਰਾਤ ਨੂੰ ਸਵੇਰ ਨੂੰ ਅੱਖਾਂ ਨੇ ਐਣਗਾ ਲਾ ਕੇ ਜੋ ਗੱਪਾਂ ਰੇੜੀ ਜਾਂਦਾ ਕਿਸੇ ਦੀ ਗੱਲ ਦੇਖੋ ਤੇ ਉਹਨ ਹੁਣ ਉਹਨਾਂ ਨੇ ਕੀ ਕਰ ਲਿਆ ਵੀ ਐਵੇਂ ਹੀ ਨਜ਼ਾਇਜ਼ ਬੱਚਿਆਂ ਨਹੀਂ ਕਿਸੇ ਨੇ ਘਰ ਉੜੀ ਜਾਂਦੇ ਕਿਸੇ ਦਾ ਕੋਈ ਵੱਡੇ ਮਗਰਮਾ ਤੇ ਉਹਨਾਂ ਕੋ ਕਾਬੂ ਨਹੀਂ ਹੁੰਦੇ ਜਿਹੜੇ ਵਿਚਾਰੇ ਛੋਟੇ ਛੋਟੇ ਆ ਜਿਹੜੇ ਵਿਚਾਰੇ ਖਾਂਦੇ ਪੀਂਦੇ ਨਸ਼ਾ ਉਹਨਾਂ ਨੇ ਮਗਾਂ ਢਾਈ ਜਾਂਦੇ ਢਾਈ ਜਾਂਦੇ ਮਰ ਲੇਗੇ ਨਾ ਵਿਕਾਸ ਕਰਦੇ ਨਾ ਕੁਛ ਕਰਦੇ ਆ ਇਹਨਾਂ ਨੂੰ ਚਾਹੀਦਾ ਵਾ ਵੀ ਵੀ ਵਿਕਾਸ ਕਰਨਾ ਚਾਹੀਦਾ ਹਰ ਇਲਾਕੇ ਦਾ ਇਹਨਾਂ ਹਰ ਗਰੀਬ ਦਾ ਜਿਹੜਾ ਪੁੱਛਣਾ ਚਾਹੀਦਾ ਕੋਈ ਵੀ ਗਰੀਬ ਨੂੰ ਨਹੀਂ ਕੁਛਦਾ ਇਹ ਪਾਣੀ ਜਿੱਡਾ ਵੀ ਗੰਦਾ ਆ ਰਿਹਾ ਜੇ ਕੋਈ ਗੱਲ ਨੂੰ ਕੋਈ ਕਿਸੇ ਬੱਚੇ ਦਾ ਜਾਂ ਕਿਸੇ ਦਾ ਵੀ ਨੁਕਸਾਨ ਹੋ ਜਾਂਦਾ ਉਸ ਦਾ ਜ਼ਿੰਮੇਵਾਰ ਪੰਜਾਬ ਸਰਕਾਰ ਇੱਥੋਂ ਦਾ ਸਪੌਂਸਰデア ਐਮ ਐਲ ਏ ਹੋਏਗੀ ਜੇ ਜਲਦੀ ਤੋਂ ਜਲਦੀ ਇਹ ਪਾਣੀ ਸਾਫ਼ ਨਾ ਹੋਇਆ ਸਾਡੇ ਵੀਰਾਂ ਨੇ 4 ਦਿਨ ਦਾ ਟਾਈਮ ਦਿੱਤਾ ਫਿਰ 4 ਦਿਨ ਦੇ ਬਾਅਦ ਅਸੀਂ ਐਸਾ ਧਰਨਾ ਲਾਵਾਂਗੇ ਇੱਥੋਂ ਦੇ ਕੌਂਸਲਰ ਨੂੰ ਵੀ ਹਿਲਾਵਾਂਗੇ ਮੇਅਰ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ ਹਿਲਾ ਕੇ ਰੱਖਾਂਗੇ ਵੀ ਦੇਖੋ ਜੇ ਜੇ ਸਾਡੀਆਂ ਵੋਟਾਂ ਲਈਆਂ ਨੇ ਸਾਡੀ ਵੋਟ ਦੇ ਵਿੱਚ ਇੰਨੀ ਕਿ ਤਾਕਤ ਹੈਗੀ ਆ ਅਸੀਂ ਕਿਸੇ ਵੀ ਸਰਕਾਰ ਨੂੰ ਜਾਂ ਕਿਸੇ ਵੀ ਕੌਂਸਲਰ ਐਮਐਲਏ ਨੂੰ ਪਲਟ ਸਕਦੇ ਆ ਆਉਣ ਵਾਲੇ ਇਲਕਸ਼ਨਾਂ ਵਿੱਚ ਇਨਾ ਕੁ ਕਹਿੰਦਾ ਹੈ ਜੈ ਵਾਲਮੀਕੀ ਹਾਰ ਹਾਰ ਵਾਲਮੀਕੀ ਜੈ ਭਿੰਦ ਜੈ ਸਭ ਦਾ